ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਅੱਜ ਦੋਸਤੋ ਡੇ 2 ਹੈ। ਡੇ 2 ਦੇ ਵਿੱਚ ਉਧਰਲੀ ਪਰਲੀ ਖੁਰਲੀ ਤਿਆਰ ਹੋ ਰਹੀ ਹੈ। ਮਿਸਤਰੀ ਆ ਗਏ, 9-10 ਵਜੇ ਦਾ ਟਾਈਮ ਹੈ। ਪਰਲੀ ਖੁਰਲੀ ਦੇ ਦੋ ਰਦੇ ਰਹਿੰਦੇ ਆ, ਉਹ ਲਾ ਰਹੇ ਆ ਮਿਸਤਰੀ, ਦੇਖ ਸਕਦੇ ਹੋ। ਇੱਧਰ ਇੱਟਾਂ ਆਈ ਜਾਂਦੀਆਂ। ਆਜੋ ਤੁਹਾਨੂੰ ਬਾਹਰ ਦਿਖਾਵਾਂਗੇ। ਲਓ ਬਈ ਦੋਸਤੋ, ਆਹ ਥਾਂ ਵੀ ਆਪਾਂ ਸਮਾਰ ਲਿਆ ਸੀਗਾ, ਐਂ ਪੱਧਰ ਬਣਾਤਾ ਸੀ ਜਿੰਦਰੇ ਲਾ ਕੇ, ਹੋਰ ਵੀ ਕਰਨਾ ਇਹਨੂੰ। ਇੱਧਰ ਸਬਜ਼ੀ ਲਾਈ ਹੈ, ਤੁਹਾਨੂੰ ਪਤਾ ਹੀ ਹੈ। ਆਹ ਦੋਸਤੋ ਸੀਮੈਂਟ ਤੇ ਬਰੇਤੀ ਆਈ ਸੀ ਕੱਲ੍ਹ। ਇੱਧਰ ਇੱਟਾਂ ਪਈਆਂ। ਆਜੋ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਦੋਸਤੋ, ਆਹ ਗੱਟੇ ਆਏ ਸੀਗੇ, ਢਕੇ ਵੇ ਆ। ਆਹ ਦੇਖੋ ਦੋਸਤੋ। ਲਓ ਦੋਸਤੋ, ਖੁਰਲੀ ਜਿਹੜੀ ਆ ਉਹ ਤਿਆਰ ਹੋ ਗਈ। ਹੁਣ ਇਹਦੇ ਵਿੱਚ ਮਿੱਟੀ ਪਾਵਾਂਗੇ। ਮਿੱਟੀ ਪਾ ਕੇ ਉੱਤੇ ਤਿੰਨ ਰਦੇ ਸੀਮੈਂਟ ਦੇ ਲਾਵਾਂਗੇ। ਹਾਂਜੀ ਦੋਸਤੋ, ਤਿੰਨ ਰਦੇ ਲਾਵਾਂਗੇ ਸੀਮੈਂਟ ਦੇ, ਵਿੱਚ ਇਹਦੇ ਮਿੱਟੀ ਪਾਵਾਂਗੇ। ਤੇ ਇੱਧਰਲੀ ਖੁਰਲੀ ਦਿਖਾ ਦਿੰਦੇ ਹਾਂ ਤੁਹਾਨੂੰ ਦੋਸਤੋ, ਆਜੋ। ਆਹ ਦੇਖੋ ਦੋਸਤੋ, ਆਹ ਥੰਮਾਂ ਦੇ ਵਿੱਚ ਵੀ ਲਾਤੀ, ਇੱਟਾਂ ਲਾਤੀਆਂ। ਆਜੋ ਇੱਧਰ ਦਿਖਾਉਣੇ ਆ ਤੁਹਾਨੂੰ। ਇੱਧਰ ਦੋਸਤੋ ਮਿੱਟੀ ਪਾ ਰਹੇ ਆ ਮਿਸਤਰੀ ਸਾਹਿਬ। ਹੁਣ ਚਾਹ ਦਾ ਟਾਈਮ ਹੋਇਆ, ਮੈਂ ਚਾਹ ਲੈ ਕੇ ਆਇਆ, 1-1:30 ਵਜੇ। ਚਾਹ ਪੀ ਰਹੇ ਆ, ਚਾਹ ਪੀ ਕੇ ਲੱਗਣਗੇ। ਆਜੋ ਤੁਹਾਨੂੰ ਦੋਸਤੋ ਦੱਸਦੇ ਹਾਂ ਕਿੱਥੋਂ ਮਿੱਟੀ ਲਿਆਉਂਦੇ ਆ ਇਹ ਚੱਕ ਕੇ। ਆਹ ਵਾਲੀ ਮਿੱਟੀ ਚੱਕ ਰਹੇ ਆ ਦੋਸਤੋ, ਇਹ ਇੱਥੋਂ ਮਿੱਟੀ ਪਾਉਂਦੇ ਆ। ਆਪਾਂ ਗੋਹਾ ਲਾਹ ਦਿੰਦੇ ਹਾਂ ਦੋਸਤੋ ਰੇਹੜੀ ਦਾ। ਉਹ ਵੇਖੋ ਦੋਸਤੋ, ਮਿਸਤਰੀ ਸਾਹਿਬ ਕੰਮ ਕਰ ਰਹੇ ਆ। ਇੱਧਰ ਆਪਾਂ ਗੋਹਾ ਲਾਹ ਰਹੇ ਸੀ। ਬੱਠਲ ਕਹੀਆਂ।
ਇੱਧਰਲੇ ਪਾਸੇ ਜਦੋਂ ਦੋਸਤੋ ਅਸੀਂ ਘਰੇ ਆਏ ਤਾਂ ਸਾਡੇ ਆਉਂਦੇ ਸਮੇਂ ਗਾਂ ਸੂ ਪਈ, ਗਾਂ ਨੇ ਦਿੱਤਾ ਵੱਛਾ। ਕਰੀਬ 3:30 ਵਜੇ ਦਾ ਟਾਈਮ ਹੈ ਜਿਹੜਾ ਉਹ ਹੋ ਗਿਆ। ਪਹਿਲਾਂ ਦੋਸਤੋ ਇਹ ਤੜਕੇ ਸਵੇਰੇ ਟਾਈਮ ਉੱਧਰ ਬੰਨ੍ਹੀ ਵੀ ਸੀ ਪਸ਼ੂਆਂ 'ਚ, ਮੁੜ ਕੇ ਅਸੀਂ ਇੱਧਰ ਲਿਆਏ ਸੀਗੇ ਪਿੱਛੇ ਇਕੱਲੀ ਨੂੰ। ਕਹਿੰਦੇ ਹੁੰਦੇ ਆ ਸੂਣ ਵਾਲੇ ਪਸ਼ੂ ਨੂੰ ਇਕੱਲਾ ਰੱਖਣਾ ਚਾਹੀਦਾ। ਦੇਖ ਸਕਦੇ ਹੋ। ਵੱਛਾ ਦਿੱਤਾ ਹੈ। ਲਓ ਬਈ, ਇੱਧਰ ਬਾਬਾ ਜੀ ਅੰਗਰੇਜ਼ੀ ਅਖਬਾਰ ਪੜ੍ਹ ਰਹੇ ਹੈ, ਇੰਗਲਿਸ਼। ਇਹ ਅਖਬਾਰ ਦੋਸਤੋ ਜਦੋਂ ਮੁਰਗੇ ਪਾਉਂਦੇ ਹੁੰਦੇ ਆ, ਉਹਦੇ ਥੱਲੇ ਵਿਛਾਉਂਦੇ ਹੁੰਦੇ ਆ ਪਹਿਲਾਂ। ਇੰਗਲਿਸ਼ ਅਖਬਾਰ ਉਹ ਬਚੇ ਕੁਚੇ ਪੜ੍ਹੀ ਜਾਂਦੇ ਆ। ਇਹ 3:30 ਵਾਲੀ, 4 ਵਾਲੀ ਚਾਹ ਪੀ ਰਹੇ ਆ। ਇਸ ਤੋਂ ਬਾਅਦ ਇਹ ਫੇਰ ਲੱਗ ਜਾਣਗੇ ਮਿੱਟੀ ਪਾਉਣ ਇੱਧਰਲੇ ਪਾਸੇ। ਤੇ ਅੱਜ ਇਹ ਮਿੱਟੀ ਵਾਲਾ ਕੰਮ ਖਤਮ ਕਰ ਦੇਣਗੇ ਦੋਸਤੋ। ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਦੋਸਤੋ ਆਪਾਂ ਫਾਰਮ ਕਰ ਲਿਆ। ਜਿਸ ਕਿਸੇ ਵੀਰ ਭਾਈ ਨੂੰ ਦੁੱਧ ਦੀ ਲੋੜ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। 7973471677 ਸਾਡਾ ਨੰਬਰ ਹੈ ਦੋਸਤੋ, ਇਸ 'ਤੇ ਕੰਟੈਕਟ ਕਰ ਸਕਦਾ, ਬਠਿੰਡਾ ਕਰਤਾਰ ਸਿੰਘ ਵਾਲਾ। ਧੰਨਵਾਦ ਦੋਸਤੋ।